ਨੱਪ ਦਿੱਤਾ, ਉਹਦਾ ਕੰਮ ਨਿਬੜ ਗਿਆ। ਇਹ ਨਹੀਂ ਜੋ ਨਿਬੜਨੀ।
ਇੱਥੇ ਆ ਕੇ ਡੈਡ ਹੋ ਗਿਆ ਕਿ ਕਿੱਦਾਂ?
ਡੈਡੀ ਲੈ ਕੇ ਆਏ ਸੀ।
ਡੈਡ ਲੈ ਕੇ ਆਏ ਆ। ਤੇ ਫਿਰ ਮਤਲਬ ਇਤਲਾਹ ਨਹੀਂ ਦਿੱਤੀ ਉਹਨਾਂ?
ਆਹੋ, ਮਾਲਕ ਹੈਗਾ, ਮੈਂ ਪਿੱਟ ਕੇ ਆਉਣਾ ਜੀ ਜਾਨ ਨੂੰ। ਇਹ ਕੰਜਰ ਦਾ ਹੈਗਾ, ਮਾਰ ਕੇ ਮਾਰੇ ਬਾਹਰ ਅਮਰੀਕਾ 'ਚ।
ਨਹੀਂ, ਗੱਲ ਤੇ ਸਹੀ ਹੈ।
ਇਹ ਤੇਰਾ ਐਕਸੀਡੈਂਟ ਹੋਣਾ ਹੀ।
ਆਣਾ ਚਾਹੀਦਾ।
ਗਰੀਬ ਨੂੰ ਮਾਰਿਆ, ਤੇਰਾ ਵੀ ਨਹੀਂ ਬਚਣਾ ਕੱਖ।
ਆਣਾ ਚਾਹੀਦਾ ਮਾਲਕ ਨੂੰ ਭਾਜੀ।
ਤੇਰੀ ਦੁਕਾਨ ਬਾਹਰ ਸਾਰਾ ਬੇੜਾ ਗਰਕ ਹੋਣਾ ਹੀ, ਅੱਲਾ ਚਾਹੇ।
ਅਗਲੇ 5 ਮਿੰਟ। ਨਹੀਂ ਨਹੀਂ, ਕੋਈ ਚੱਲੀ ਫਿਰ ਕੋਠੀ ਚੱਲੀ ਹੈ, ਫਿਰ ਕੋਠੀ ਚੱਲੀ।
ਕੋਈ ਗੱਲਬਾਤ ਨਹੀਂ।
ਮਾਲਕ ਨਾਲ ਕੋਈ ਗੱਲਬਾਤ ਨਹੀਂ ਹੋਈ?
ਕੋਈ ਗੱਲਬਾਤ ਨਹੀਂ।
ਕਿੰਨੀ ਉਮਰ ਹੈ ਬੰਦੇ ਦੀ? ਕਿੰਨੀ ਉਮਰ ਹੈ?
22 ਸਾਲ।
ਮਾਲਕ ਫਰਾਰ ਹੈ, ਕਿੱਥੇ ਹੁਣ?
ਮਾਲਕ ਦੁਕਾਨ ਬੰਦ ਹੈ ਜੀ, ਹਾਲੇ ਤੁਹਾਨੂੰ ਤਸਦੀਕ ਕਰ।
ਨਹੀਂ, ਉਹਨਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ? ਫੋਨ ਦਵਾਈ ਜਾਂ ਕਿਸੇ ਤਰ੍ਹਾਂ?
ਨਹੀਂ, ਜਸਟ ਅਜੇ ਆਏ ਆ ਜੀ, ਅਜੇ ਮੌਕੇ ਤੇ ਹੁਣ ਆਏ ਆ, ਸਾਰੀ ਗੱਲ ਤਸਦੀਕ ਕਰਕੇ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਜੀ, ਤਸਦੀਕ ਕਰਕੇ ਜੋ ਵੀ ਜਿਹੇ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀ ਕੀਤੀ ਜਾਏਗੀ?
ਜੋ ਕਾਰਵਾਈ ਹਾਲਾਤਾਂ ਮੁਤਾਬਕ ਕੀਤੀ ਜਾਵੇ।
ਠੀਕ ਹੈ ਜੀ।
4 ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਜੀ ਉਹਦਾ ਮੁੰਡੇ ਦਾ ਹੈਗਾ।
ਮੇਰੇ ਬਾਰੇ ਸਾਨੂੰ ਨਹੀਂ ਜੀ ਪਤਾ ਜੀ, ਅਸੀਂ ਮੌਕੇ ਤੇ ਆਏ ਆ ਜੇ, ਬਾਕੀ ਮੌਕੇ ਤੇ ਤਸਦੀਕ ਕਰਕੇ ਸਾਰੀ ਗੱਲ।
ਕੀ ਹੋਇਆ ਕੀ?
ਇਹ ਨਾ ਦਿਹਾੜੀ ਲਾਉਣ ਡਿਆ ਸੀ।
ਹਾਂਜੀ, ਕਿਹੜੀ ਜਗ੍ਹਾ ਤੇ?
ਤੇ ਮੈਂ ਹਾਂਜੀ, ਆਪਣੇ ਨਿੰਮਾ ਪੇਟੀ ਰਾਮਤੀਰਥ ਰੋਡ ਤੇ।
ਠੀਕ ਹੈ।
ਨਿੰਮਾ ਪੇਟੀਆਂ ਵਾਲਾ, ਉਹਦੀ ਦੁਕਾਨ ਤੇ ਦਿਹਾੜੀ ਲਾਉਣ ਡਿਆ ਤੇ ਉਹ ਬੋਰਡ ਲਾਉਣ ਡਿਆ ਸੀ ਤੇ ਮਾਲਕ ਨੂੰ ਪਤਾ ਵੀ ਹੈਗਾ 11,000 ਕਰੰਟ ਹੈਗਾ ਇਹ 'ਚ ਤੇ 11,000, 11 ਨਹੀਂ ਆ, 11,000 ਵੋਲਟ ਉਹ 'ਚ। ਮਾਲਕ ਨੂੰ ਖੁਦ ਚਾਹੀਦਾ ਵੀ ਪੁੱਤ ਕੰਮ ਧਿਆਨ ਨਾਲ ਕਰੀ, ਕਰੰਟ ਬਹੁਤ ਤੇਜ਼ ਹੈਗਾ ਜੀ। ਹੈ ਉਹਨੇ ਕੁਛ ਨਹੀਂ ਕੀਤਾ, ਦਿਹਾੜੀਆਂ ਲਾਉਂਦਾ ਰਿਹਾ ਹੈ। ਉਹਨੂੰ ਪਤਾ, ਮੈਂ ਉਹਨੂੰ ਕੱਲ ਵੀ ਸਮਝਾਇਆ, ਮੈਂ ਪੁੱਤ ਇੱਥੇ ਦਿਹਾੜੀਆਂ ਨਾ ਲਾਇਆ ਕਰ, ਅੱਗੇ ਇੱਥੇ ਕਰੰਟ ਦੋ ਤਿੰਨ ਵਾਰੀ ਪਿਆ, ਹਟਦੇ ਨਹੀਂ ਸੀ ਉਹ। ਹੈ ਆਹ ਉਹਦੀ ਘਰ ਦੀ ਦਾ ਬੱਚਾ ਜੋ ਉਹਦਾ ਹੈ। ਤੇ ਪ੍ਰਧਾਨ ਕਹਿੰਦਾ ਵੀ ਸਵੇਰੇ ਨਿਬੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ ਤੇ ਰਾਤ ਮੀਂਹ ਅੱਜ ਤਾਂ ਹਾਂ ਕਿੱਥੇ ਗਰੀਬਾਂ ਨੇ ਜਾਣਾ।
ਕਿਹੜਾ ਪ੍ਰਧਾਨ ਕਹਿੰਦਾ ਸਵੇਰੇ ਨੂੰ?
ਇਹ ਚੌਧਰੀ ਸਾਹਿਬ।
ਕਿੰਨੇ ਸਾਲਾਂ ਦਾ ਇਹ ਮੁੰਡਾ?
ਮੁੰਡਾ ਹੈਗਾ 22-23 ਸਾਲਾਂ ਦਾ ਹੈਗਾ ਜੀ।
22 23 ਸਾਲ ਆ ਉਹਦਾ ਬਾਹਰ ਘਰ ਦੀ ਆ
ਕੰਮ ਕਰਦਾ ਸੀ ਉਹਦੇ, ਕੰਮ ਕਿਸ ਚੀਜ਼ ਦਾ?
ਕਾਹਦਾ ਕੰਮ ਕਰਦਾ ਸੀ?
ਬੱਚਾ ਜੀ।
ਕਾਹਦਾ ਕੰਮ ਕਰਦਾ ਸੀ?
ਮਜ਼ਦੂਰੀ ਦਾ।
ਤੇ ਕਿ ਆਪਣਾ ਕਦੋਂ ਵਾਕਿਆ ਕਦੋਂ ਹੋਇਆ ਇਹ?
ਇਹ ਹੋਇਆ 5 ਵਜੇ ਹੋਇਆ।
ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਆ?
ਹੁਣ ਆਉਣ ਨਹੀਂ ਡਿਆ ਜੋ, ਫੋਨ ਵੀ ਕਰਨ ਦੇ ਚੁੱਕਣ ਨਹੀਂ ਡਿਆ ਜੋ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੋ।
ਪੁਲਿਸ ਨੇ ਕੀ ਕਿਹਾ?
ਉਹ ਇਹ ਜਵਾਬ ਨਹੀਂ ਕੁਝ ਦੇਣ ਦੀ ਜੋ, ਉਹ ਵੇਖ ਕੇ ਲਿਖ ਲੁੱਖ ਕੇ ਲੈ ਗਈ।
ਮੌਕੇ ਤੇ ਕਰੰਟ ਲੱਗ ਕੇ ਮੌਕੇ ਤੇ ਮੌਤ ਹੋ ਗਈ ਸੀ ਉਹਦੀ?
ਹਾਂਜੀ ਹਾਂਜੀ, ਮੌਕੇ ਤੇ।
ਤੇ ਉਹ ਜਿਹੜਾ ਜਿਹਦਾ ਮਾਲਕ ਸੀ, ਉਸੇ ਨਾਲ ਭੱਜ ਗਿਆ ਕਿ ਕਿੱਥੇ ਸੀ ਉਹ?
ਨਹੀਂ, ਨਾਲ ਲੈ ਕੇ ਆਇਆ ਹਸਪਤਾਲ, ਮੁੜ ਕੇ ਬਾਅਦ ਚ ਆਇਆ ਨਹੀਂ ਜੋ।
ਅੱਛਾ, ਆਪ ਲੈ ਕੇ ਤੇ ਭੱਜ।
ਤੇ ਉੱਤੋਂ ਉਹਨੂੰ ਪਾਣੀ ਪਾਤਾ, ਕਰੰਟ ਪਿਆ, ਉੱਤੋਂ ਪਾਣੀ ਪਾਤਾ ਤੇ ਮਰਨਾ ਹੀ ਆ ਅਗਲੇ ਨੇ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ ਦੁਕਾਨ ਤੇ ਉਹ?
ਹੋ ਗਏ 4-5 ਦਿਨ ਹੋ ਗਏ ਕੰਮ ਕਰਨ ਦੇ।
4-5 ਦਿਨ।
ਹਾਂਜੀ ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ ਭਾਜੀ?
ਮੰਗ ਇਹ ਵੀ ਉਹ ਕੁਛ ਕਰੇ ਗਰੀਬਾਂ ਦਾ, ਬੱਚਾ ਛੋਟਾ ਛੋਟਾ ਤੇ ਉਹਦੀ ਘਰ ਦੀ ਆ, ਕੁਛ ਸੋਚੇ।
ਠੀਕ।
ਤੇ ਉਹ ਬੱਚੇ ਨੂੰ ਹੁਣ ਕਿੱਥੋਂ ਦਿਹਾੜੀ ਲਾਉਣੀ ਤੇ ਮਾਂ ਨੇ ਕਿੱਥੋਂ ਦਿਹਾੜੀ ਲਾਉਣੀ?
ਹਾਂਜੀ ਭਾਜੀ,
ਇਹਦੇ ਵਿੱਚ ਬੋਲਿਆ ਕਰੇ।
ਹਾਂਜੀ ਭਾਈ।
ਹਾਂਜੀ ਭਾਜੀ, ਕੀ ਕੀ ਨਾਂ ਜੀ
ਭਾਈ ਇੱਕ ਜਣਾ ਆਵਾਜ਼ ਆਉਂਦਾ, ਇੱਕ ਮਿੰਟ ਭਾਈ।
ਕੀ ਮਸਲਾ ਭਾਈ, ਬੋਲਿਓ।
ਭਾਈ?
ਭਾਜੀ, ਮਸਲਾ ਇਹ ਆ ਕਿ ਬੱਚਾ ਦਾ 3 ਮਹੀਨੇ ਦਾ ਆ, ਠੀਕ ਹੈ ਜੀ। ਜੋ ਇਹਦੀ ਕਮਾਈ ਜਿੰਨੀ ਵੀ ਇਹਦੀ ਮਤਲਬ ਕਿ ਜੋ ਬਣਦੀ ਆ, ਜੋ ਗੱਲਬਾਤ ਆ, ਪੁਲਿਸ ਆਣ ਕੇ ਜਿਹੜਾ ਮਕਾਨ ਮਾਲਕ ਆ, ਜਿਹੜੇ ਕੋਲ ਜੌਬ ਕਰਨ ਡਿਆ ਸੀ, ਉਹ ਇੱਥੇ ਆਣ ਕੇ ਗੱਲ ਸਾਰੀ ਫਾਈਲ ਮੁਕਾਵੇ। ਤੇ ਅਸੀਂ ਚਾਹੁੰਦੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜੇ ਜੋ ਜੋ ਜਿਹੜਾ ਉਹਨੂੰ ਦਿੱਤਾ ਜਾਵੇ ਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੁਛ ਦਿੱਤਾ ਜਾਵੇ, ਉਹਦੀ ਸੁਣਾਈ ਕੀਤੀ ਜਾਵੇ ਬਸ।
ਤੇ ਜਿਹੜਾ ਮਾਲਕ ਸੀ ਉਹ ਮੌਕੇ ਤੋਂ ਭੱਜ ਗਿਆ?
ਭਾਜੀ, ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ ਉਸ ਵੇਲੇ। ਹੁਣ 2 ਘੰਟੇ 3 ਘੰਟੇ ਹੋ ਗਏ ਕਿ ਵੇਟ ਕਰਨ ਦੇ ਉਹਦੀ ਕਿ ਫੋਨ ਨਹੀਂ ਚੱਕਣ ਡਿਆ ਤੇ ਪੁਲਿਸ ਕੋ FIR ਸਾਰੀ ਕੁਝ ਲਿਖਵਾਈ ਆ ਤੇ ਸੁਣਾਈ ਨਹੀਂ ਬਿਲਕੁਲ ਨਹੀਂ ਹੋ ਰਹੀ।
ਲੜਕੇ ਦੇ ਨਾਲ
ਕਾਰਵਾਈ ਇੱਥੇ ਨਾ ਲੜਕੇ ਨੂੰ ਕਰੰਟ ਲੱਗਣ ਕਰਕੇ ਜਿਹੜੀ ਇਹਦੀ ਡੈਥ ਹੋਈ ਪਤਾ ਲੱਗਾ ਆ।
ਕਿਹੜੀ ਜਗ੍ਹਾ ਦੇ ਉੱਤੇ ਕਰੰਟ ਲੱਗਾ?
ਇਹ ਇੱਥੇ ਗਵਾਲ ਆਪਣੇ ਪੁਤਲੀ ਘਰ ਚੌਂਕ ਦੇ ਵਿੱਚ ਹੋਈ ਆ ਤੇ ਮੌਕੇ ਤੇ ਇੱਥੇ ਆਏ ਆ, ਤਸਦੀਕ ਕਰ ਰਹੇ ਆ। ਤਸਦੀਕ ਕਰਨ ਤੋਂ ਬਾਅਦ ਜੇ
ਇੰਨਾ ਕੋ ਹੈਗਾ, ਇੰਨਾ ਕੋ ਮਾਲਕ ਦਾ ਨੰਬਰ ਕਿਹਦੇ ਕੋਲ ਹੈ ਜੀ?
ਹਰਜੀਤ ਭਾਈ, ਪਿੱਛੇ ਹੋਇਓ।
ਲਓ ਲਓ ਲਓ।
ਮਾਲਕ ਦਾ ਨੰਬਰ
ਭਾਜੀ, ਮੈਨੂੰ ਫੋਨ ਨਾ ਕਰੋ, ਮੈਂ ਕੰਮ ਤੇ ਹੈਗਾ। ਮੈਂ ਤੁਹਾਨੂੰ, ਮੈਨੂੰ ਫੋਨ ਨਾ ਕਰੋ ਯਾਰ। ਮੈਂ ਕਰਦਾ ਹੈਗਾ ਵਾ ਪਤਾ ਐਡਰੈਸ ਦਾ।
ਅੱਗੇ ਹੋ ਗਏ ਯਾਰ।
ਤੇ ਕੀ ਹੋਇਆ ਕਿ ਤੁਹਾਡੇ ਘਰ ਵਾਲੇ?
ਮੇਰੇ ਘਰ ਵਾਲੇ ਨੂੰ ਕੱਲ ਫੋਨ ਆਇਆ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ, ਤੇ ਮੈਂ ਭੇਜ ਦਿੱਤਾ ਸੀ। ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ, ਸਾਰਾ ਦਿਨ ਫੋਨ ਵੀ ਨਹੀਂ ਆਇਆ, ਕੁਛ ਨਹੀਂ ਕੀਤਾ। ਤੇ ਮੈਂ ਬਾਅਦ ਵਿੱਚ ਉਹਨਾਂ ਨੇ ਕਹਿ ਤਾ ਕਿ ਇਸ ਤਰ੍ਹਾਂ ਬੱਤੀ ਲੱਗ ਗਈ ਤੇ ਇੱਦਾਂ ਹੋਇਆ ਸੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਤੁਹਾਡੇ?
ਵਿਆਹ ਨੂੰ ਸਾਡੇ 1.5 ਸਾਲ ਹੋ ਗਿਆ।
1.5 ਸਾਲ ਹੀ ਹੋਇਆ ਵਿਆਹ ਦੇ।
ਹਾਂਜੀ।
ਕਿੰਨੀ ਕੁ ਉਮਰ ਹੈਗੀ ਉਹਨਾਂ ਦੀ?
ਉਹਨਾਂ ਦੀ ਹੈਗੀ 22-23 ਸਾਲ।
ਬੱਚਾ ਇੱਕ ਹੈ ਤੁਹਾਡਾ?
ਹਾਂਜੀ, ਬੇਟਾ ਇੱਕ ਹੀ ਜੇ, 6 ਮਹੀਨਿਆਂ ਦਾ ਸਾਰਾ ਹੈ।
ਹੁਣ ਮੰਗ ਕੀ ਕਰਦੇ ਜੀ?
ਹੁਣ ਮੈਂ ਮੰਗ ਚਾਹੁੰਦੀ ਮੈਨੂੰ ਇਨਸਾਫ ਮਿਲੇ।
ਤੇ ਜਿਹੜਾ ਮਾਲਕ ਸੀ ਉਹ ਮੌਕੇ ਤੇ ਭੱਜ
ਮੇਰਾ ਕੋਈ ਛੱਤ ਨਹੀਂ ਹੈਗਾ, ਕੋਈ ਘਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਮੇਰਾ।
ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ, ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਅਸੀਂ ਕੋਟ ਖਾਲਸਾ ਦੇ ਜੀ।
ਹੁਣ ਮੰਗ ਕੀ ਕਰਦੇ ਜੀ?
ਦਰਸ਼ਨ ਨਗਰ ਕੋਟ ਖਾਲਸਾ ਪੂਰਾ।
ਓਏ ਤੁਸੀਂ ਚੁੱਪ ਕਰੋ ਯਾਰ, ਉਹਨੂੰ ਬੋਲਾਉਂਦੇ ਤੁਸੀਂ ਵਿੱਚ ਬੋਲੀ ਜਾਂਦੇ ਯਾਰ।
ਦਰਸ਼ਨ ਨਗਰ ਕੋਟ ਖਾਲਸਾ। ਹਾਂਜੀ, ਉਹ ਚਲੇ ਗਿਆ ਹੁਣ, ਉਹਨੇ ਕੁਛ ਗੱਲ ਨਹੀਂ ਕੀਤੀ, ਉਹ ਕਹਿੰਦਾ ਸਵੇਰੇ ਕਰ।
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਇਹ?
ਉਹ ਭਾਜੀ, ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਸੀ ਉਦੋਂ ਬੁਲਾ ਲੈਂਦੇ 4-5 ਦਿਨਾਂ ਵਾਸਤੇ ਦਿਹਾੜੀਆਂ ਦਾ, ਜਿਸ ਤਰ੍ਹਾਂ ਵੀ ਆ, ਜਿੱਦਾਂ ਵੀ ਆ।
ਇਹ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਇਸ ਬਾਰੇ?
ਨਹੀਂ ਭਾਜੀ, ਉਹਨਾਂ ਨੇ ਵੀ ਕੁਛ ਨਹੀਂ ਨਿਬੇੜਿਆ। ਪੁਲਿਸ ਨੂੰ ਕੰਪਲੇਂਟ ਕੀਤੀ ਸੀ ਤੇ ਉਹ ਆਏ ਨਹੀਂ ਹਜੇ ਇੱਥੇ।
ਮਾਲਕ ਮਕਾਨ ਆਏ ਨਾਲ ਜਿਹੜੇ ਮਾਲਕਾਂ ਜਿੰਨਾ ਕੰਮ ਕੀਤਾ?
ਪੁਲਿਸ ਮੁਲਾਜ਼ਮ ਇੱਥੇ ਕੋਈ ਨਹੀਂ ਪਹੁੰਚਿਆ ਹਲੇ?
ਆਏ ਸੀ ਸਰ, ਉਹ ਪਤਾ ਨਹੀਂ ਹੁਣ ਉਹ ਕਿੱਧਰ ਆ ਕਿੱਧਰ ਨਹੀਂ, ਮੈਨੂੰ ਕੁਛ ਨਹੀਂ ਪਤਾ ਜੇ।
ਦੁਕਾਨ ਦਾ ਮਾਲਕ ਕੋਈ ਆਇਆ?
ਦੁਕਾਨ ਦਾ ਮਾਲਕ ਆਇਆ ਸੀ ਪਰ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ, ਕੋਈ ਕੁਛ ਨਹੀਂ ਆ। ਹੁਣ ਚੱਕਣ ਨਹੀਂ ਦੇ, ਆਉਣ ਨਹੀਂ ਦੇ, ਕਹਿੰਦੇ ਕੱਲ੍ਹ ਨਿਬੇੜਾਂਗੇ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ, ਮੇਰਾ ਬੱਚਾ ਛੋਟਾ ਵਾ, ਮੈਂ ਕਿਤੇ ਕੰਮ ਨਹੀਂ ਕਰ ਸਕਦੀ।